ਆਜੋ ਆਜੋ ਵੀਰ, ਚਾਹ ਪਕੌੜਾ ਛੱਡ ਕੇ ਮੇਰਾ ਵੀਰ, ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰਾਪੁਰ ਜਾਣ ਵਾਲੀ ਸੰਗਤ ਲਈ ਗੋਚਰ ਪਿੰਡ ਵੱਲੋਂ ਲੰਗਰ ਲਗਾਏ ਗਏ, ਜਿੱਥੇ ਬਹੁਤ ਸਾਰੀਆਂ ਸੰਗਤਾਂ ਦਾ ਤੇ ਭਰਪੂਰ ਪਿਆਰ ਜਿਹੜਾ ਹੈਗਾ ਉਹ ਸੰਗਤਾਂ ਵੱਲੋਂ ਮਿਲਿਆ ਤੇ ਦਰਬਾਰ ਤੇ ਮੱਥਾ ਟੇਕ ਕੇ, ਸਜਦਾ ਕਰਕੇ ਸਾਰਿਆਂ ਨੇ ਹੀ ਬਹੁਤ ਹੀ ਖੁਸ਼ੀਆਂ ਮਨਾਈਆਂ। ਤੇ ਲੰਗਰ ਜਿਹੜਾ ਹੈਗਾ ਬੇਸ਼ੁਮਾਰ ਤਰ੍ਹਾਂ ਤਰ੍ਹਾਂ ਦੇ ਭੰਡਾਰੇ ਜਿਹੜੇ ਹੈਗੇ ਆ, ਚਾਹ ਪਕੌੜੇ ਦਾ ਲੰਗਰ ਜਿਹੜਾ ਉਹ ਵੀ ਗੋਚਰ ਪਿੰਡ ਵੱਲੋਂ ਚੱਲ ਰਿਹਾ ਸੀ। ਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਇਹ ਭੰਡਾਰਾ ਕਦੋਂ ਤੱਕ ਚੱਲ ਰਿਹਾ ਤੇ ਕ- ਕਦੋਂ ਤੱਕ ਚੱਲਦਾ ਰਹੇਗਾ। ਲੰਬੇ ਅ, ਲੰਬੇ ਸਮੇਂ ਦੇ ਵਿੱਚ ਇਹ ਗੋਚਰ ਦੇ ਅ, ਜਿਹੜੇ ਸੇਵਕ ਨੇ ਉਹ ਲਗਾਤਾਰ ਅ, ਇੱਥੇ ਭੰਡਾਰਾ ਕਰਦੇ ਰਹਿੰਦੇ ਨੇ। ਉਹ ਬਾਬਾ ਜੀ ਨੇ ਗੱਲਬਾਤ ਕੀਤੀ ਹੈ, ਕੀ ਉਹਨਾਂ ਨੇ ਕਿਹਾ ਉਹ ਸੁਣਦੇ ਉਹਦੀ ਜ਼ਬਾਨੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਅ, ਕਿਹੜੇ ਪਿੰਡ ਦਾ ਭੰਡਾਰਾ ਲੱਗਿਆ ਭਲਾ?
ਪਿੰਡ ਗੋਚਰ ਤੋਂ।
ਗੋਚਰ ਤੋਂ।
ਗੋਚਰ।
ਇਹ ਕਿੰਨਵਾਂ ਭੰਡਾਰਾ ਤੁਸੀਂ ਚ- ਪਿੰਡਾਂ ਵੱਲੋਂ ਕੀਤਾ ਜਾ ਰਿਹਾ?
ਸੱਤਵਾਂ ਭੰਡਾਰਾ ਜੀ।
ਹਾਂਜੀ।
ਤੇ
ਤੇ ਇਹ ਲੰਗਰ ਲਾਉਣ ਵਾਸਤੇ ਕਿਹੜੇ ਕਿਹੜੇ ਪਿੰਡਾਂ ਦਾ ਸਹਿਯੋਗ ਤੁਹਾਨੂੰ ਮਿਲਦਾ ਹੈ?
ਪਿੰਡ ਗੋਚਰ ਦਾ ਸਹਿਯੋਗ ਹੈ ਜ਼ਿਆਦਾ।
ਇੱਕੋ ਪਿੰਡ ਦਾ?
ਇੱਕੋ ਪਿੰਡ ਦਾ, ਔਰ ਨੌਜਵਾਨ ਜਿੰਨੇ ਵੀ ਪਿੰਡ ਦੇ ਹੈਗੇ ਸਾਡੇ, ਉਹਨਾਂ ਦਾ ਸਹਿਯੋਗ ਹੈ ਇਹ, ਔਰ ਪੂਰੇ ਪਿੰਡ ਦਾ ਜਿੰਨੇ ਵੀ ਆਪਣੇ ਮੁੰਡੇ ਨੌਜਵਾਨ ਹੈਗੇ ਆ ਸਾਰਿਆਂ ਦਾ।
ਤੇ ਜਿੰਨਾ ਚਿਰ ਇਹ ਤਾਰਾਪੁਰ ਦਾ ਮੇਲਾ ਚੱਲਦਾ ਹੈ ਤੇ ਉਦੋਂ ਤੱਕ ਹੀ ਲੰਗਰ ਚੱਲਦਾ ਚੱਲਦਾ ਰਹਿੰਦਾ ਜੀ?
ਉਦੋਂ ਤੱਕ ਚੱਲਦਾ ਰਹੇ।
ਯਾਨੀ ਕਿ ਉਹ ਅ, ਇੱਕ ਮਹੀਨਾ ਜਿਹੜਾ ਹੈਗਾ।
ਜਦੋਂ ਤੱਕ ਪੀਰ ਮਹਾਰਾਜ ਦੀ ਕਿਰਪਾ।
ਜਦੋਂ ਤੱਕ ਇਹ ਕਹਿ ਸਕਦੇ ਜਦੋਂ ਤੱਕ ਪਰਮਾਤਮਾ ਦਾ ਹੁਕਮ ਹੁੰਦਾ ਉਦੋਂ ਤੱਕ ਇਹ ਭੰਡਾਰੇ ਚੱਲਦੇ।
ਉਦੋਂ ਤੱਕ, ਉਦੋਂ ਤੱਕ।
ਬਹੁਤ ਧੰਨਵਾਦ ਜੀ।
ਪੀਰ ਮਹਾਰਾਜ ਬਹੁਤ ਧੰਨਵਾਦ।
ਓਕੇ। ਜੈ ਪੀਰ।
ਜੈ ਪੀਰ।